ਕੀ ਕਰੀ ਜਾਂਦਾ ਮਨਰਾਜ ਅੱਜ?
ਵੇਲਾਂ ਨੂੰ ਪਾਣੀ ਲਾਉਣਾ।
ਵੇਲਾਂ ਨੂੰ ਪਾਣੀ ਲਾਉਣਾ?
ਹਾਂ।
ਕਿੱਥੇ ਆ ਪਾਣੀ?
ਆ ਦੇ।
ਅੱਛਾ, ਵੇਲਾਂ ਨੂੰ ਪਾਣੀ ਲਾਈ ਜਾਣਾ। ਠੀਕ ਆ। ਇਹ ਕਾਹਦੀਆਂ ਵੇਲਾਂ ਲਾਈਆਂ ਵੀਆਂ ਤੇਰੀਆਂ?
ਵੱਡੇ ਵੱਡੇ ਕਰੇਲਿਆਂ ਦੀਆਂ।
ਵੱਡੇ ਕਰੇਲਿਆਂ ਦੀਆਂ, ਹੈਂ? ਦਿਖਾਈਂ, ਕਿੱਥੇ ਆ ਵੇਲਾਂ?
ਆ ਦੇ।
ਅੱਛਾ, ਆਹ ਵੇਲਾਂ ਹੈ। ਵਧੀਆ ਯਾਰ, ਹਨਾ?
ਮੋਢੀਆਂ ਕੱਢ ਕੇ ਅਸੀਂ ਤਾਂਹ ਚਾੜ੍ਹ ਦੇਣੀਆਂ, ਦੇਖ।
ਅੱਛਾ, ਮੂੜ੍ਹੀਆਂ ਕੱਢ ਕੇ ਤਾਂਹ ਚਾੜ੍ਹ ਦੇਣੀਆਂ ਵੇਲਾਂ, ਹੈ? ਠੀਕ ਆ।
ਮੈਂ ਹਰੇਕ ਸੰਡੇ ਨੂੰ ਪਾਣੀ ਲਾ ਦਿੰਦਾ ਹੁੰਦਾ।
ਹਰੇਕ ਸੰਡੇ ਨੂੰ ਪਾਣੀ ਲਾ ਦਿੰਦਾ ਹੁੰਦਾ, ਹੈ?
ਹਾਂ।
ਠੀਕ ਆ, ਵੇਲਾਂ ਤੇਰੀਆਂ ਵਧੀਆ ਲੱਗਦੀਆਂ ਯਾਰ। ਵੇਲਾਂ ਵਧੀਆ ਲੱਗਦੀਆਂ ਤੇਰੀਆਂ, ਹਨਾ? ਹਾਂ।
ਮਲੇਰਕੋਟਲੇ ਉੱਥੋਂ ਵੀ ਲਿਆਂਦੇ ਸੀ।
ਅੱਛਾ, ਮਲੇਰਕੋਟਲੋਂ ਵੀ ਲਿਆਂਦੇ ਸੀ ਇੰਨੀ ਦੂਰੋਂ?
ਹਾਂ।
ਠੀਕ ਆ, ਵਧੀਆ ਯਾਰ ਫੇਰ ਤਾਂ। ਹੋਰ ਕਾਹਦੀਆਂ ਕਾਹਦੀਆਂ ਵੇਲਾਂ ਲਾਈਆਂ ਵੀਆਂ?
ਹੋਰ ਆ ਦੇ ਖੀਰਾ।
ਅੱਛਾ, ਖੀਰਿਆਂ ਦੀਆਂ ਵੇਲਾਂ ਵੀ ਆ, ਖੀਰੇ ਲੱਗੇ ਪਏ ਆ ਓਏ। ਹੈਂ? ਅੱਛਾ, ਖੀਰਿਆਂ ਦੀਆਂ ਵੇਲਾਂ ਵੀ ਲਾਈਆਂ ਵੀਆਂ, ਹੈਂ? ਠੀਕ ਆ। ਹੋਰ ਵੀ ਆ?
ਹਾਂ।
ਠੀਕ।
ਆ ਦੇ। ਆ ਬੈਂਗਣੀ ਲਾਈ ਵੀ ਆ।
ਅੱਛਾ, ਬੈਂਗਣੀ ਵੀ ਲਾਈ ਬੈਠਾ। ਸਾਰੀ ਸਬਜ਼ੀ ਲਾਈ ਬੈਠਾ ਹੈ।
ਆ ਤੋਰੀ ਆ ਗਈ ਆ।
ਅੱਛਾ, ਤੋਰੀਆਂ ਦੀਆਂ ਵੇਲਾਂ ਆ ਤਾਂ ਬਲਾ ਡਿਜ਼ਾਈਨ ਪਾ ਕੇ ਚਾੜ੍ਹੀਆਂ ਵੀਆਂ ਤਾਂ, ਹਨਾ? ਆ ਜਾਲ ਕਿਹਨੇ ਲਾਇਆ ਸੀ?
ਮੈਂ ਤੇ ਦਾਦੂ ਨੇ।
ਅੱਛਾ, ਤੂੰ ਤੇ ਦਾਦੂ ਨੇ ਜਾਲ ਲਾਇਆ ਸੀ। ਠੀਕ ਆ।